ਕਿ ਗੁਰੂ ਦੀ ਆਗਿਆ ਨੂੰ ਮਨ ਵਿੱਚ ਧਾਰਨ ਕਰਕੇ ਨਾਮ ਰੂਪੀ ਸਾਧਨ ਨੂੰ ਆਪਣੇ ਦਿਲ ਵਿੱਚ ਰੱਖ। ਹੁਣ ਸਾਧਨ ਨਾਮ ਸ਼ਬਦ ਨੂੰ ਕਿਹਾ ਗਿਆ ਹੈ ਕਿ ਹੇ ਜੀਵ, ਗੁਰੂ ਜੀ ਸਾਨੂੰ ਆਗਿਆ ਦੇ ਰਹੇ ਹਨ ਕਿ ਭਾਈ ਇਹ ਜੀਵਨ ਅਮੋਲਕ ਹੈ, ਅਨਮੋਲ ਸਵਾਸ ਹਨ ਸਾਡੇ, ਪਲ ਪਲ ਸਾਡਾ ਕੀਮਤੀ ਹੈ। ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਜੀਵ ਤਨ ਮਨ ਧਨ ਅਰਪਣ ਕਰੋ, ਬਾਣੀ ਜਪ ਹਰਮੀਤ। ਕਿ ਹੇ ਜੀਵ, ਤੂੰ ਗੁਰੂ ਅੱਗੇ ਆਪਣਾ ਤਨ ਮਨ ਅਤੇ ਧਨ ਅਰਪਿਤ ਕਰਕੇ ਹਰ ਸਹਾਇਕ ਦਾ ਨਾਮ ਜਪ। ਹੁਣ ਜੀਵ ਸੋਚਦਾ ਹੈ ਕਿ ਮੈਂ ਆਪਣਾ ਧਨ ਗੁਰੂ ਨੂੰ ਦੇ ਦਿੱਤਾ ਤੇ ਖੁਦ ਕੀ ਵਰਤਾਂਗਾ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਤਨ ਸਾਡਾ ਸਰੀਰ, ਮਨ ਸਾਡੀ ਰੂਹ ਆਤਮਾ, ਔਰ ਧਨ ਜਿਹੜਾ ਸਵਾਸਾਂ ਰੂਪੀ ਖਜ਼ਾਨਾ। ਇੱਕ ਧਨ ਉਹ ਹੈ ਜੋ ਅਸੀਂ ਰੋਜ਼ ਖਰਚਦੇ ਹਾਂ, ਭਾਵ ਦੁਕਾਨਾਂ ਤੇ ਖਰਚਦੇ ਹਾਂ। ਇੱਕ ਧਨ ਉਹ ਹੈ ਜੋ ਅਸੀਂ ਰੋਜ਼ ਆਪਣੇ ਸਰੀਰ ਦੇ ਰਾਹੀਂ ਖਰਚ ਰਹੇ ਹਾਂ, ਕਿ ਜਿਹੜਾ ਸਵਾਸ ਸਵਾਸ ਹੈ ਸਾਡਾ, ਜੋ ਹਰ ਰੋਜ਼ ਘਟਦਾ ਜਾ ਰਿਹਾ ਹੈ, ਉਹਦੇ ਵਿੱਚ ਵਾਧਾ ਨਹੀਂ ਹੋ ਰਿਹਾ। ਸਤਿਗੁਰੂ ਜੀ ਕਹਿੰਦੇ ਉਹ ਸਵਾਸ ਜਿਹੜੇ ਬਹੁਤ ਕੀਮਤੀ ਹਨ। ਕੋਈ ਵੀ ਇਨਸਾਨ ਜਿੰਨਾ ਹੀ ਮਰਜ਼ੀ ਕੋਈ ਧਨ ਦੌਲਤ ਲੈ ਕੇ ਆ ਜਾਵੇ, ਕਹਿੰਦੇ ਉਹ ਸਵਾਸ ਕੋਈ ਖਰੀਦ ਨਹੀਂ ਸਕਦਾ। ਕਿ ਜਦੋਂ ਸਰੀਰ ਦੇ ਵਿੱਚੋਂ ਪ੍ਰਾਣ ਨਿਕਲ ਗਏ, ਫਿਰ ਕੋਈ ਵੀ ਉਹ ਸਵਾਸ ਖਰੀਦ ਨਹੀਂ ਸਕਦਾ। ਸਤ ਸੰਗਤ ਕਰ ਸੰਤ ਕੀ ਦੁਸ਼ਟ ਤਿਆਗੋ ਰੀਤ।
ਕਹਿੰਦੇ ਜਦੋਂ ਅਸੀਂ ਆਪਣਾ ਤਨ ਮਨ ਧਨ ਗੁਰੂ ਦੇ ਲੇਖੇ ਲਾ ਦਿੱਤਾ, ਸਵਾਸ ਲੇਖੇ ਲਾ ਦਿੱਤੇ, ਫਿਰ ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਭਾਈ ਸਤ ਸੰਗਤ, ਕਿ ਗੁਰੂ ਦੀ ਸਤ ਦੀ ਸੰਗਤ ਕਰਨੀ ਹੈ। ਸੰਤਾਂ ਦੀ ਸਤ ਸੰਗਤ ਕਰਕੇ ਜੀਵ ਦੀ ਦੁਸ਼ਟਾਂ ਵਾਲੀ ਰੀਤ ਸਮਾਪਤ ਹੋ ਜਾਂਦੀ ਹੈ ਕਿ ਮਨ ਵਿੱਚ ਕ੍ਰੋਧ ਆਉਂਦਾ ਸਮਾਪਤ ਹੋ ਜਾਂਦਾ, ਮਨ ਵਿੱਚ ਈਰਖਾ, ਵੈਰ, ਵਿਰੋਧ ਲੋਕਾਂ ਨਾਲ ਹੁੰਦਾ ਹੈ, ਉਹ ਸਮਾਪਤ ਹੋ ਜਾਂਦਾ ਹੈ। ਰਵਿਦਾਸ ਸੋਈ ਸਾਧੂ ਭਲੋ, ਜੋ ਰਹੇ ਸਦਾ ਨਿਰਵੈਰ, ਸੁਖਦਾਈ ਸਮਤਾਂ ਗਹੇ, ਸਭਨਾ ਮੰਗੇ ਖੈਰ। ਸਤਿਗੁਰੂ ਜੀ ਕਹਿੰਦੇ ਉਹੀ ਸਾਧੂ ਭਲਾ ਹੈ, ਉਹੀ ਜੀਵ ਭਲਾ ਹੈ ਜੋ ਜੀਵ ਪਰਮਾਤਮਾ ਨੂੰ ਚੇਤੇ ਰੱਖਦਿਆਂ ਹੋਇਆਂ ਕਹਿੰਦੇ ਉਹਨੂੰ ਭਾਵੇਂ ਦੁੱਖ ਆਵੇ ਭਾਵੇਂ ਸੁੱਖ ਆ ਜਾਵੇ, ਉਹ ਹਮੇਸ਼ਾ ਦੂਸਰਿਆਂ ਦਾ ਭਲਾ ਮੰਗਦਾ ਹੈ। ਸੁਖਦਾਈ ਸਮਤਾਂ ਗਹੇ, ਸਭਨਾ ਮੰਗੇ ਖੈਰ। ਉਹ ਸਭਨਾਂ ਦਾ ਭਲਾ ਮੰਗਦਾ ਹੈ। ਆਪਣੇ ਤੇ ਭਾਵੇਂ ਜਿੰਨੀ ਮਰਜ਼ੀ ਦੁੱਖ ਮੁਸੀਬਤ ਆਈ ਹੋਵੇ, ਪਰ ਉਹ ਦੂਸਰਿਆਂ ਦਾ ਭਲਾ ਮੰਗਦਾ ਹੈ। ਦੂਸਰਿਆਂ ਨੂੰ ਹਮੇਸ਼ਾ ਤੰਦਰੁਸਤ ਚੰਗਾ ਦੇਖਣਾ ਚਾਹੁੰਦਾ ਹੈ। ਸਤਿਗੁਰੂ ਜੀ ਕਹਿੰਦੇ ਜਦੋਂ ਹੇ ਜੀਵ ਤੂੰ ਸੰਤਾਂ ਦੀ ਸੰਗਤ ਕਰੇਗਾ, ਸਤ ਸੰਗਤ ਕਰੇਗਾ, ਤੇ ਤੇਰੀ ਜਿਹੜੀ ਦੁਸ਼ਟਾਂ ਵਾਲੀ ਰੀਤ ਹੈ ਉਹ ਸਮਾਪਤ ਹੋ ਜਾਵੇਗੀ। ਭਾਵ ਕਿ ਸਾਡੇ ਅੰਦਰੋਂ ਨਿੰਦਿਆ, ਚੁਗਲੀ, ਬੁਰਾਈ ਕਰਨ ਦੀ ਆਦਤ ਛੁੱਟ ਜਾਵੇਗੀ। ਸਵਾਸ ਸਵਾਸ ਸਿਮਰਨ ਕਰੋ, ਜਨਮ ਅਮੋਲਕ ਜੀਤ। ਕਿ ਸਵਾਸ ਸਵਾਸ ਪ੍ਰਭੂ ਦਾ ਸਿਮਰਨ ਕਰਨ ਨਾਲ ਇਹ ਜਨਮ ਅਮੋਲਕ ਬਣ ਜਾਂਦਾ ਹੈ, ਜਨਮ ਸਫਲ ਹੋ ਜਾਂਦਾ ਹੈ। ਅਮੋਲਕ ਭਾਵ ਕਿ ਇਸ ਜਨਮ ਦਾ ਕੋਈ ਮੁੱਲ ਨਹੀਂ ਲਾ ਸਕਦਾ। ਕਿ ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਇੱਕ ਨਹੀਂ ਅਨੇਕਾਂ ਜਨਮਾਂ ਤੋਂ ਬਾਅਦ ਇਹ ਜੀਵ ਨੂੰ ਮਨੁੱਖਾ ਜਨਮ ਮਿਲਿਆ ਹੈ। ਇਹ ਬਾਰ-ਬਾਰ ਨਹੀਂ ਮਿਲਦਾ। 84 ਲੱਖ ਜੂਨਾਂ ਕਹਿੰਦੇ ਭੋਗ ਕੇ ਇਹ ਜਨਮ ਮਿਲਦਾ ਹੈ। ਸਾਨੂੰ ਪਤਾ ਨਹੀਂ ਕਿੰਨੀਆਂ ਕੁ ਜੂਨਾਂ ਭੋਗ ਕੇ ਇਹ ਜਨਮ ਮਿਲਿਆ। 1 ਜੂਨ, 2 ਜੂਨ, 10 ਜੂਨ, ਪਤਾ ਨਹੀਂ ਕਿੰਨੀਆਂ ਕੁ ਜੂਨਾਂ ਭੋਗ ਕੇ ਇਹ ਜੀਵ ਨੂੰ ਅਮੋਲਕ ਜਨਮ, ਮਨੁੱਖਾ ਜਨਮ ਮਿਲਿਆ ਹੈ, ਜੋ ਬਾਰ-ਬਾਰ ਨਹੀਂ ਮਿਲਦਾ। ਆਪਾਂ ਦੇਖਦੇ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੀਵ ਦੇ ਵਿੱਚ ਇੰਨੀ ਕੁ ਤਾਕਤ ਹੈ, ਇੰਨਾ ਕੁ ਦੁਰਾ ਹੈ ਕਿ ਇਹ ਸਭ ਤੇ ਆਪਣਾ ਹੁਕਮ ਚਲਾ ਲੈਂਦਾ ਹੈ, ਸਭ ਤੇ ਆਪਣਾ ਰੋਬ ਚਲਾ ਲੈਂਦਾ ਹੈ। ਹਾਥੀ ਸ਼ੇਰ ਪਾ ਕੇ ਪਿੰਜਰੇ, ਤੈ ਤੈ ਸਭ ਤੇ ਹੁਕਮ ਚਲਾਇਆ। ਕਿ ਹਾਥੀ ਸਭ ਤੋਂ ਤਾਕਤਵਰ ਜਾਨਵਰ ਹੁੰਦਾ ਹੈ, ਸਭ ਤੋਂ ਤਾਕਤਵਰ, ਉਸ ਤੇ ਵੀ ਇਸ ਨੇ ਆਪਣਾ ਹੁਕਮ ਚਲਾ ਕੇ ਕਾਬੂ ਕਰਕੇ। ਆਪਾਂ ਦੇਖਦੇ ਹਾਂ ਕਿ ਮਹਾਰਥ ਆਉਂਦੇ ਆ, ਆਪਣੀ ਗਲੀਆਂ ਦੇ ਵਿੱਚ ਵੀ ਹਾਥੀ ਲੈ ਕੇ ਆਉਂਦੇ, ਉਹ ਤੇ ਕਾਬੂ ਪਾ ਲੈਂਦੇ ਹਨ। ਸ਼ੇਰ ਸਭ ਤੋਂ ਖਤਰਨਾਕ ਜਾਨਵਰ ਸ਼ੇਰ ਹੁੰਦਾ ਹੈ, ਉਸ ਨੂੰ ਵੀ ਆਪਣੇ ਅੰਦਰ ਕਰਕੇ ਭਾਵ ਕਾਬੂ ਕਰਕੇ ਉਹਨੂੰ ਵੀ ਆਪਣੀਆਂ ਉਂਗਲਾਂ ਤੇ ਇਹ ਇਨਸਾਨ ਨਚਾ ਲੈਂਦਾ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਭਾਈ ਇਹ ਮਨੁੱਖਾ ਜਨਮ ਅਮੋਲਕ ਜਨਮ ਹੈ, ਜੋ ਸਭ ਤੋਂ ਜ਼ਿਆਦਾ ਗਿਆਨਵਾਨ, ਭਾਵ ਕਿ ਅਕਲ ਵਾਲਾ, ਦਿਮਾਗ ਵਾਲਾ ਇਹ ਇਨਸਾਨ ਹੈ। ਕਹਿੰਦੇ ਬੋਲਣਾ ਇਹ ਜਨਮ ਤੋਂ ਲੈ ਕੇ ਕਹਿੰਦੇ ਜਦੋਂ 2 ਸਾਲਾਂ ਤੱਕ ਹੁੰਦਾ ਹੈ, ਬੋਲਣਾ ਸਿੱਖ ਜਾਂਦਾ ਹੈ, ਪਰ ਇਸ ਨੇ ਬੋਲਣਾ ਕੀ ਹੈ ਉਹ ਕਹਿੰਦੇ ਨਹੀਂ ਸਿੱਖ ਪਾਉਂਦਾ। ਭਾਵ ਕਿ ਗੁਰੂ ਤੋਂ ਬਗੈਰ, ਗਿਆਨ ਤੋਂ ਬਗੈਰ ਇਹ ਜੀਵ ਸੋਚਦਾ ਨਹੀਂ ਹੈ। ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਸਵਾਸ ਸਵਾਸ ਪ੍ਰਭੂ ਦਾ ਸਿਮਰਨ ਕਰਨ ਨਾਲ ਇਹ ਜੀਵ ਤੇਰਾ ਅਮੋਲਕ ਜਨਮ ਸਫਲ ਹੋ ਜਾਂਦਾ ਹੈ। ਕਿ ਭਾਈ ਇਹ ਤੇਰਾ ਜਿਹੜਾ ਜਨਮ ਹੈ ਇਹ ਅਮੋਲਕ ਹੈ। ਸੋਹੰਗ ਨਾਮ ਕੇ ਭਜਨ ਸੇ ਦੂਰ ਹੋਏ ਭਰਮ ਭੀਤ, ਤੂੰ ਹੀ ਤੂੰ ਹੀ ਰਟਤਾ ਰਹੇ ਔਰ ਨਾ ਲਾਵੇ ਚੀਤ। ਕਿ ਪਰਮਾਤਮਾ ਦੇ ਨਾਮ ਦਾ ਸਿਮਰਨ, ਪ੍ਰਭੂ ਦੇ ਨਾਮ ਦਾ ਸਿਮਰਨ ਕਰਨ ਨਾਲ ਜੀਵ ਦੇ ਅੰਦਰੋਂ ਸਾਰੇ ਭਰਮ ਦੂਰ ਹੋ ਜਾਂਦੇ ਹਨ, ਵਹਿਮ ਭਰਮ ਸਾਡੇ ਦੂਰ ਹੋ ਜਾਂਦੇ ਹਨ। ਜੀਵ ਪ੍ਰਭੂ ਨੂੰ ਹੀ ਸਭ ਕੁਝ ਜਾਣ ਕੇ ਉਸ ਦਾ ਨਾਮ ਜਪਦਾ ਰਹੇ ਅਤੇ ਕਿਸੇ ਹੋਰ ਪਾਸੇ ਆਪਣਾ ਧਿਆਨ ਨਾ ਲਾਵੇ। ਸੋਹੰਗ ਨਾਮ ਕੇ ਭਜਨ ਸੇ ਦੂਰ ਹੋਏ ਭਰਮ ਭੀਤ, ਤੂੰ ਹੀ ਤੂੰ ਹੀ ਰਟਤਾ ਰਹੇ ਔਰ ਨ ਲਾਵੇ ਚੀਤ।
ਕਿ ਹੋਰ ਪਾਸੇ ਕਿਤੇ ਚਿੱਤ ਨਾ ਲਾਵੇ। ਭਾਵ ਕਿ ਅਸੀਂ ਆਪਣੇ ਪਰਮਾਤਮਾ ਨੂੰ ਛੱਡ ਕੇ, ਗੁਰੂ ਨੂੰ ਛੱਡ ਕੇ ਹੋਰ ਪਾਸੇ ਨਾ ਜਾਈਏ, ਦਰ ਦਰ ਭਟਕਣਾ ਛੱਡ ਦਈਏ, ਕਿਉਂਕਿ ਗੁਰੂ ਪਿਆਰੇ ਸਾਧ ਸੰਗਤ ਜੇਕਰ ਸਾਨੂੰ ਮਿਲਣਾ ਹੋਇਆ ਤੇ ਇੱਕ ਦਰ ਤੋਂ ਮਿਲ ਜਾਣਾ, ਨਹੀਂ ਮਿਲਣਾ ਭਾਵੇਂ ਜਿੰਨੇ ਮਰਜ਼ੀ ਦਰਾਂ ਤੇ ਅਸੀਂ ਚਲੇ ਜਾਈਏ। ਅੱਗੇ ਸਿਆਣੇ ਕਹਿੰਦੇ ਹੁੰਦੇ ਸੀ ਕਿ ਬਹੁਤਿਆਂ ਘਰਾਂ ਦਾ ਪ੍ਰਾਹੁਣਾ ਭੁੱਖਾ ਰਹਿ ਜਾਂਦਾ। ਇਸ ਕਰਕੇ ਸਤਿਗੁਰੂ ਜੀ ਹਮੇਸ਼ਾ ਸਮਝਾਉਂਦੇ ਕਿ ਹੇ ਭਾਈ, ਗੁਰੂ ਵਾਲਾ ਬਣ ਕੇ ਨਾਮ ਸਿਮਰਨ ਕਮਾਈ ਕਰਕੇ, ਪਰਮਾਤਮਾ ਦਾ ਨਾਮ ਸਿਮਰਨ ਕਰਨ ਵਾਲਾ ਜੀਵ ਦੇ ਅੰਦਰੋਂ ਸਭ ਭਰਮ ਦੂਰ ਹੋ ਜਾਂਦੇ ਹਨ। ਮਾਨ ਪਏ ਜਿਨ ਸੇਵਾ ਪ੍ਰਭ ਸੋ ਪਾਏ ਪ੍ਰੀਤ, ਨਾਮ ਨਿਸ਼ਾਨ ਪ੍ਰਾਪਤੀ ਜੋ ਗਾਵਤ ਹਰ ਕੇ ਗੀਤ। ਕਿ ਹੋਰ ਕਿਸੇ ਵੱਲ ਧਿਆਨ ਨਹੀਂ ਲਾਉਣਾ ਔਰ ਪ੍ਰਭੂ ਨਾਲ ਪ੍ਰੀਤੀ ਕਰਕੇ, ਸਿਮਰਨ ਕਰਕੇ ਜੀਵ ਨੂੰ ਸਨਮਾਨ ਪ੍ਰਾਪਤ ਹੁੰਦਾ ਹੈ। ਨਾਮ ਜਪਣ ਕਰਕੇ ਅਤੇ ਪ੍ਰਭੂ ਦੇ ਗੀਤ ਗਾਉਣ ਕਰਕੇ ਜੀਵਾਂ ਦੀ ਪ੍ਰਭੂ ਦੇ ਦਰਬਾਰ ਵਿੱਚ ਮਹਿਮਾ ਹੁੰਦੀ ਹੈ। ਕਿ ਦੇਖਦੇ ਨਾ ਆਪਾਂ ਗੁਰੂ ਪਿਆਰੀ ਸਾਧ ਸੰਗਤ ਜੀਓ, ਸੰਤਾਂ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਲੋਕ ਆਪਣਾ ਸਿਰ ਝੁਕਾਉਂਦੇ ਹਨ। ਵੱਡੇ ਵੱਡੇ ਰਾਜੇ ਮਹਾਰਾਜੇ ਸੰਤਾਂ ਮਹਾਂਪੁਰਸ਼ਾਂ ਦੇ ਚਰਨਾਂ 'ਚ ਨਮਸਕਾਰ ਕਰਦੇ ਹਨ। ਕਿਉਂ? ਕਿਉਂਕਿ ਉਹਨਾਂ ਨੇ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕੀਤੀ ਹੁੰਦੀ ਹੈ, ਇਸੇ ਕਰਕੇ ਉਹਨਾਂ ਦੇ ਚਰਨਾਂ 'ਚ ਲੋਕ ਨਮਸਕਾਰ ਕਰਦੇ ਹਨ। ਸਿਮਰਨ ਕਮਾਈ ਦੀ ਇਹੀ ਵੈਲਿਊ ਹੈ, ਇਹੀ ਅਨਮੋਲ ਸਾਡਾ ਖਜ਼ਾਨਾ ਹੋ ਜਾਂਦਾ ਹੈ। ਜੋ ਆਪਾਂ ਦੇਖਨੇ ਗੁਰੂ ਪਿਆਰੇ ਸਾਧ ਸੰਗਤ, ਜੇਕਰ ਪਤਾ ਨਹੀਂ ਕਿੰਨੇ ਕੁ ਮਹਿਲ ਹੁੰਦੇ ਆ, ਆਪਾਂ ਦੇਖਦੇ ਬਹੁਤ ਸੋਹਣੇ ਸੋਹਣੇ ਮਹਿਲ ਹੁੰਦੇ ਨੇ, ਉਹਨਾਂ ਨੂੰ ਸਿਰ ਚੱਕ ਕੇ ਤਾਂ ਕੋਈ ਦੇਖ ਸਕਦਾ ਹੈ, ਪਰ ਸਿਰ ਝੁਕਾਉਂਦਾ ਕੋਈ ਨਹੀਂ ਹੈ। ਤੇ ਕੁੱਲੀ ਦੇ ਵਿੱਚ ਭਾਵੇਂ ਜਿੱਥੇ ਨਾਮ ਜਪਿਆ ਹੋਵੇ, ਸੇਵਾ ਸਿਮਰਨ ਕਮਾਈ ਕੀਤੀ ਹੋਵੇ, ਉਧਰ ਵੱਲ ਨੂੰ ਸਿਰ ਹਰ ਕੋਈ ਝੁਕਾਉਂਦਾ ਹੈ। ਜਿੱਥੇ ਜਿੱਥੇ ਵੀ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕੀਤੀ ਜਾਂਦੀ ਹੈ, ਲੋਕ ਉੱਥੇ ਆਪਣਾ ਸਿਰ ਝੁਕਾਉਂਦੇ ਹਨ। ਆਪਾਂ ਦੇਖਦੇ ਹਾਂ ਗੁਰੂ ਘਰ ਦੇ ਅੱਗੋਂ ਲੰਘਦੇ ਹੋਏ ਸੰਗਤਾਂ ਬਾਹਰ ਗੇਟ ਦੇ ਅੱਗੇ ਵੀ ਸਿਰ ਝੁਕਾ ਕੇ ਨਮਸਕਾਰ ਕਰਦੀਆਂ ਹਨ। ਇਹ ਉਹ ਸਤਿਗੁਰ ਪਰਮਾਤਮਾ ਦੀ ਕਿਰਪਾ ਦੇ ਨਾਲ ਹੁੰਦਾ। ਜਿਹੜਾ ਜੀਵ ਨਾਮ ਸਿਮਰਨ ਕਮਾਈ ਕਰਦਾ ਹੈ, ਉਹਦੀ ਮਹਿਮਾ, ਉਹਦਾ ਗੁਣਗਾਨ ਵਧਦਾ ਜਾਂਦਾ ਹੈ। ਪਰਮਾਤਮਾ ਦੇ ਦਰਬਾਰ ਦੇ ਵਿੱਚ ਵੀ ਉਸਦੀ ਮਹਿਮਾ ਹੁੰਦੀ ਹੈ। ਰਵਿਦਾਸ ਕਹੇ ਸਤਸੰਗ ਮੇ ਅਭੈ ਪਦ ਸਤਿਗੁਰ ਦੇਤ।
ਸਤਿਗੁਰੂ ਰਵਿਦਾਸ ਮਹਾਰਾਜ ਉਚਾਰਨ ਕਰਦੇ ਹਨ ਕਿ ਸਤ ਸੰਗ ਕਰਨ ਨਾਲ ਜੀਵ ਨੂੰ ਸਤਿਗੁਰ ਅਟਲ ਉੱਚ ਸਥਾਨ ਦਿੰਦੇ ਹਨ। ਕਿ ਜਿਹੜਾ ਵੀ ਜੀਵ ਗੁਰੂ ਦੇ ਨਾਮ ਦਾ ਸਤਸੰਗ ਸਰਵਣ ਕਰਦਾ ਹੈ, ਗੁਰੂ ਦੀ ਬਾਣੀ ਪੜ੍ਹਦਾ ਹੈ, ਰਵਿਦਾਸ ਇਹ ਗ੍ਰੰਥ ਹੈ, ਪੜ੍ਹੇ ਸੁਣੇ ਮਨ ਲਾਏ, ਸਭ ਹੀ ਪਦਾਰਥ ਮਿਲੇਂਗੇ, ਇਸੇ ਸਭ ਵਰ ਪਾਏ। ਸਤਿਗੁਰੂ ਜੀ ਅਪਾਰ ਅਪਾਰ ਕਿਰਪਾ ਕਰਦੇ ਹਨ ਕਿ ਹੇ ਜੀਵ, ਗੁਰੂ ਦੀ ਬਾਣੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਗ੍ਰੰਥ ਐਸਾ ਗ੍ਰੰਥ ਹੈ ਜਿਹੜਾ ਵੀ ਜੀਵ ਇਸ ਨੂੰ ਪੜ੍ਹੇਗਾ, ਸੁਣੇਗਾ, ਸਭ ਹੀ ਪਦਾਰਥ ਮਿਲੇਂਗੇ, ਇਸੇ ਸਭ ਵਰ ਪਾਏ। ਕਿ ਇਸ ਤੋਂ ਸਭ ਵਰ ਮਿਲ ਜਾਂਦੇ ਹਨ। ਆਪਾਂ ਮੰਗ ਕੇ ਤਾਂ ਦੇਖੀਏ, ਗੁਰੂ ਦੀ ਬਾਣੀ ਪੜ੍ਹ ਕੇ ਤਾਂ ਦੇਖੀਏ, ਸੁਣ ਕੇ ਤਾਂ ਦੇਖੀਏ। ਜਦੋਂ ਗੁਰੂ ਦੀ ਬਾਣੀ ਪੜ੍ਹਦੇ ਹਾਂ, ਸੁਣਦੇ ਹਾਂ, ਫਿਰ ਜਿਹੜਾ ਉਹਦਾ ਆਨੰਦ ਹੈ ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਪ੍ਰੇਮ ਪੰਥ ਕੀ ਪਾਲਕੀ ਰਵਿਦਾਸ ਬੈਠਿਓ ਆਏ, ਸਾਚੇ ਸੁਆਮੀ ਮਿਲਨ ਕੋ ਆਨੰਦ ਕਿਹੋ ਨਾ ਜਾਏ। ਕਿ ਜਿਹੜਾ ਫਿਰ ਉਹ ਸੱਚ ਸੁਆਮੀ ਸਤਿਗੁਰ ਦੇ ਨਾਲ ਮਿਲਣਾ ਹੁੰਦਾ ਹੈ, ਉਹ ਜਿਹੜਾ ਆਨੰਦ ਹੈ ਉਹ ਬਿਆਨ ਨਹੀਂ ਕੀਤਾ ਜਾ ਸਕਦਾ, ਉਹ ਜੀਭਾਂ ਦੇ ਨਾਲ ਬੋਲਿਆ ਨਹੀਂ ਜਾ ਸਕਦਾ, ਉਹ ਦੱਸਿਆ ਨਹੀਂ ਜਾ ਸਕਦਾ ਜਿੰਨੀ ਖੁਸ਼ੀ ਹੁੰਦੀ ਹੈ। ਰਵਿਦਾਸ ਪ੍ਰੇਮ ਨਹੀਂ ਛੁਪ ਸਕੇ ਲੱਖ ਛਪਾਏ ਕੋਈ। ਕਹਿੰਦੇ ਭਾਵੇਂ ਲੱਖਾਂ ਹੀ ਆਪਾਂ ਛਪਾ ਲਈਏ, ਪਰ ਜਿਹੜਾ ਉਹ ਪਰਮਾਤਮਾ ਦੇ ਨਾਲ ਪ੍ਰੇਮ ਹੈ ਉਹ ਅੱਖਾਂ ਦੇ ਨਾਲ ਪਤਾ ਲੱਗ ਜਾਂਦਾ ਜਦੋਂ ਅੱਖਾਂ 'ਚੋਂ ਅੱਥਰੂ ਆ ਜਾਂਦੇ ਮਿਲਣ ਦੇ ਨਾਲ। ਕਹਿੰਦੇ ਫਿਰ ਜੀਭਾਂ ਦੇ ਨਾਲ ਬੋਲਿਆ ਨਹੀਂ ਜਾਂਦਾ, ਉਹ ਅੱਥਰੂ ਦੱਸ ਦਿੰਦੇ ਆ ਸਾਡੇ ਪਿਆਰ ਕਿੰਨਾ ਹੈ। ਸਾਡਾ ਕੋਈ ਭੈਣ ਭਰਾ, ਸਾਡਾ ਕੋਈ ਧੀ ਪੁੱਤ ਜਦੋਂ ਬਾਹਰੋਂ ਵਿਦੇਸ਼ਾਂ ਤੋਂ ਆਉਂਦਾ ਹੈ, ਸਾਨੂੰ ਖੁਸ਼ੀ ਹੁੰਦੀ ਹੈ, ਪਰ ਉਹ ਖੁਸ਼ੀ ਦੇਖਦੇ ਨਾ ਸਾਡੇ ਅੱਖਾਂ ਦੇ ਵਿੱਚੋਂ ਅੱਥਰੂ ਵਗਣ ਲੱਗ ਪੈਂਦੇ ਜਦੋਂ ਆਪਾਂ ਉਸ ਨੂੰ ਮਿਲਦੇ ਹਾਂ। ਚਾਹੇ ਉਹ ਸਾਡੀ ਧੀ ਹੋਵੇ, ਚਾਹੇ ਸਾਡਾ ਪੁੱਤ ਹੋਵੇ, ਭੈਣ ਹੋਵੇ, ਭਰਾ ਹੋਵੇ, ਮਾਤਾ ਪਿਤਾ ਹੋਣ, ਕੋਈ ਵੀ ਹੋਵੇ, ਅੱਖਾਂ ਦੇ ਵਿੱਚ ਅੱਥਰੂ ਆ ਜਾਂਦੇ, ਖੁਸ਼ੀ ਦੇ ਅੱਥਰੂ। ਇੱਕ ਤਾਂ ਕਹਿੰਦੇ ਗਮੀ ਦੇ ਵਿੱਚ ਅੱਥਰੂ ਆਉਂਦੇ, ਇੱਕ ਖੁਸ਼ੀ ਦੇ ਵਿੱਚ ਵੀ ਅੱਥਰੂ ਹੁੰਦੇ ਆ। ਸਤਿਗੁਰੂ ਜੀ ਕਹਿੰਦੇ ਉਹੀ ਪ੍ਰੇਮ ਕੋਈ ਬੋਲ ਕੇ ਨਹੀਂ ਦੱਸ ਸਕਦਾ ਵੀ ਖੁਸ਼ੀ ਕਿੰਨੀ ਹੁੰਦੀ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਉਸ ਜੀਵ ਨੂੰ ਅਟਲ ਸਥਾਨ ਪ੍ਰਾਪਤ ਹੁੰਦਾ ਹੈ ਜਿਹੜਾ ਜੀਵ ਗੁਰੂ ਦੀ ਬਾਣੀ ਦਾ ਸਤਸੰਗ ਸੁਣਦਾ ਹੈ।
ਗੁਰਮੁਖ ਸੇਤੀ ਪ੍ਰੀਤ ਰਖ ਤੂੰ ਕਰਮ ਸੇ ਮਨ ਬੰਦ, ਸਤ ਗੋਬਿੰਦ ਗੋਪਾਲ ਗੁਰ ਔਰ ਆਵਣ ਜਾਣ ਸੰਬੰਧ। ਗੁਰਮੁਖਾਂ ਨਾਲ ਪ੍ਰੀਤੀ ਕਰਨ ਨਾਲ ਜੀਵ ਦੇ ਮਨ ਵਿੱਚੋਂ ਮਾੜੇ ਕਰਮ ਸਮਾਪਤ ਹੋ ਜਾਂਦੇ ਹਨ। ਗੁਰਮੁਖਾਂ ਦੀ ਗੱਲ ਕੀਤੀ ਹੈ, ਸੰਗਤ ਦੀ ਗੱਲ ਕੀਤੀ ਹੈ ਕਿ ਭਾਈ ਸਤ ਸੰਗਤ ਕਰ ਸੰਤ ਕੀ, ਦੁਸ਼ਟ ਤਿਆਗੋ ਰੀਤ, ਕਿ ਦੁਸ਼ਟਾਂ ਵਾਲੀ ਰੀਤ ਸਾਡੇ ਮਨ ਦੇ ਵਿੱਚੋਂ ਸਮਾਪਤ ਹੋ ਜਾਂਦੀ ਹੈ, ਮਾੜੇ ਕਰਮ ਸਮਾਪਤ ਹੋ ਜਾਂਦੇ ਹਨ ਜਦੋਂ ਅਸੀਂ ਗੁਰਮੁਖਾਂ ਦੀ ਸੰਗਤ ਕਰਦੇ ਹਾਂ। ਹਮੇਸ਼ਾ ਰਹਿਣ ਵਾਲਾ ਜੋ ਪ੍ਰਭੂ ਸੰਸਾਰ ਦਾ ਪਾਲਕ ਹੈ, ਗੁਰੂ ਦੀ ਕਿਰਪਾ ਨਾਲ ਪ੍ਰਭੂ ਸਹਾਇਕ ਭਾਵ ਮਿੱਤਰ ਬਣ ਜਾਂਦਾ ਹੈ। ਸੰਸਾਰ ਦੇ ਆਉਣ ਜਾਣ ਦਾ ਚੱਕਰ ਸਮਾਪਤ ਹੋ ਜਾਂਦਾ ਹੈ। ਸਾਰੇ ਸੰਸਾਰ ਵਿੱਚ ਅਗਿਆਨਤਾ ਰੂਪੀ ਅੰਧੇਰ ਹੈ, ਪਰ ਗੁਰੂ ਰੂਪੀ ਚੰਦਰਮਾ ਤੋਂ ਬਿਨਾਂ ਗਿਆਨ ਦਾ ਪ੍ਰਕਾਸ਼ ਨਹੀਂ ਹੁੰਦਾ। ਕਿ ਗੁਰੂ ਸਾਨੂੰ ਸਹੀ ਰਸਤੇ ਤੇ ਪਾਉਂਦਾ ਹੈ, ਗੁਰੂ ਸਾਨੂੰ ਹਨੇਰੇ ਤੋਂ ਰੋਸ਼ਨੀ ਵੱਲ ਨੂੰ ਲੈ ਕੇ ਜਾਂਦਾ ਹੈ। ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲ ਕੇ ਆਪਣਾ ਜੀਵਨ ਸਫਲਾ ਕਰ ਲਈਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲ ਕੇ ਅਸੀਂ ਆਪਣਾ ਜੀਵਨ ਸਫਲਾ ਕਰ ਲਈਏ। ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ ਜੀ।